Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਸਵਾਗਤ ਹੈ ਜੀ। ਅੱਜ ਆਪਾਂ ਖੋਜ ਸ਼ਬਦ ਮੇਲੇ ਪ੍ਰੋਜੈਕਟ ਦੇ ਅਧਿਐਨ ਚੋਂ gururamdas ਜੀ ਦਾ ਉਚਾਰਿਆ ਹੋਇਆ ਸ਼ਬਦ ਰਾਗ ਆਸਾ ਵਿੱਚ ਘਰ ਚੌਥਾ ਪਹਿਲਾ ਛੰਦ, ਆਪਾਂ ਕੋਸ਼ਿਸ਼ ਕਰਾਂਗੇ ਇਸ ਦੀ ਗਹਿਰਾਈ ਨੂੰ ਸਮਝਣ ਦੀ।
ਹਾਂਜੀ ਬਿਲਕੁਲ, ਇਹ ਬਹੁਤ ਹੀ ਪਿਆਰਾ ਛੰਦ ਹੈ।
ਇਹਦਾ ਮੁੱਖ ਵਿਸ਼ਾ ਹੈ ਕਿਵੇਂ ਗੁਰੂ ਦੀ ਸਿੱਖਿਆ, ਮਤਲਬ ਪਰਮਾਤਮਾ ਦਾ ਨਾਮ, ਇੱਕ ਅੰਮ੍ਰਿਤ ਵਾਂਗ ਹੈ।
ਹਾਂਜੀ, ਇੱਕ ਅੰਮ੍ਰਿਤ ਜੋ ਮਨ ਤੇ ਤਨ ਦੋਵਾਂ ਨੂੰ ਜਿਵੇਂ ਰੁਸ਼ਨਾ ਦਿੰਦਾ ਹੈ।
ਤੇ ਨਾਲੇ ਇਹ ਵੀ ਕਿ ਦੁਨਿਆਵੀ ਕੰਮ ਕਰਦੇ ਹੋਏ ਵੀ ਮਾਇਆ ਤੋਂ ਕਿਵੇਂ ਨਿਰਲੇਪ ਰਿਹਾ ਜਾ ਸਕਦਾ ਹੈ।
ਆਹੋ, ਇਹ ਨੁਕਤਾ ਤਾਂ ਬਹੁਤ ਹੀ ਅਹਿਮ ਹੈ, ਖਾਸ ਕਰਕੇ ਉਹ ਨਾਮ ਅੰਮ੍ਰਿਤ ਵਾਲੀ ਗੱਲ, ਜਿਸ ਨੂੰ ਆਤਮਿਕ ਜੀਵਨ ਦਾ ਸੋਮਾ ਕਿਹਾ ਗਿਆ ਹੈ।
ਇਹ ਸਮਝਣਾ ਬਹੁਤ ਦਿਲਚਸਪ ਹੈ ਕਿ ਅੰਦਰੂਨੀ ਬਦਲਾਅ ਕਿਵੇਂ ਲਿਆਉਂਦਾ ਹੈ, ਹਨਾ?
ਬਿਲਕੁਲ। ਤਾਂ ਆਓ ਪਹਿਲੀ ਤੁਕ ਹੀ ਦੇਖਦੇ ਹਾਂ। ਹਰ ਅੰਮ੍ਰਿਤ ਭਿੰਨੇ ਲੋਇਣਾ, ਮਨ ਪ੍ਰੇਮ ਰਤੰਨਾ ਰਾਮ ਰਾਜੇ।
ਹੁਣ ਇੱਥੇ ਅੱਖਾਂ ਦਾ ਅੰਮ੍ਰਿਤ ਨਾਲ ਭਿੱਜਣਾ, ਕੀ ਇਹ ਸਿਰਫ ਖੁਸ਼ੀ ਦੇ ਹੰਝੂ ਨੇ ਜਾਂ ਕੁਝ ਹੋਰ ਡੂੰਘਾ ਮਤਲਬ ਹੈ ਇੱਥੇ?
ਦੇਖੋ, ਇਹ ਸਵਾਲ ਬਹੁਤ ਵਧੀਆ ਹੈ। ਹਰ ਅੰਮ੍ਰਿਤ ਨਾਲ ਅੱਖਾਂ ਦਾ ਭਿੱਜਣਾ ਮੇਰੇ ਖਿਆਲ 'ਚ ਸਿਰਫ ਹੰਝੂ ਨਹੀਂ ਹਨ। ਇਹ ਇੱਕ ਨਵੀਂ ਨਜ਼ਰ ਮਿਲਣ ਦੀ ਗੱਲ ਹੈ। ਸ਼ੁਕਰਾਨਾ, ਖੁਸ਼ੀ, ਇੱਕ ਸਪਸ਼ਟਤਾ, ਉਹ ਸਭ ਕੁਝ।
ਅੱਛਾ, ਮਤਲਬ ਇੱਕ ਨਵੀਂ ਦ੍ਰਿਸ਼ਟੀ।
ਹਾਂਜੀ, ਤੇ ਮਨ ਦਾ ਪ੍ਰੇਮ ਰਤੰਨਾ ਹੋਣਾ ਮਤਲਬ ਉਸ ਇਲਾਹੀ ਪਿਆਰ ਵਿੱਚ ਪੂਰੀ ਤਰ੍ਹਾਂ ਰੰਗੇ ਜਾਣਾ। ਜਿਵੇਂ ਕੀ ਕਹਿੰਦੇ ਨੇ, ਕੋਈ ਕੱਪੜਾ ਪੱਕੇ ਰੰਗ ਵਿੱਚ ਰੰਗਿਆ ਜਾਵੇ, ਗਹਿਰਾ, ਪੱਕਾ।
ਤਾਂ ਨਜ਼ਰੀਆ ਹੀ ਬਦਲ ਜਾਂਦਾ ਪੂਰਾ।
ਹੂੰ।
ਅੱਗੇ ਹੈ ਮਨ RAM ਕਸਵੱਟੀ ਲਾਇਆ ਕੰਚਨ ਸੋ ਵਿੰਨਾ। ਕਸਵੱਟੀ ਤਾਂ ਸੋਨੇ ਨੂੰ ਪਰਖਣ ਲਈ ਹੁੰਦੀ ਹੈ। ਇੱਥੇ ਮਨ ਨੂੰ ਕਸਵੱਟੀ ਤੇ ਲਾਉਣ ਦਾ ਕੀ ਭਾਵ ਹੋਇਆ?
ਜਿਵੇਂ ਸੁਨਿਆਰਾ ਪਰਖਦਾ ਹੈ ਨਾ ਸੋਨੇ ਨੂੰ ਕਸਵੱਟੀ ਤੇ ਰਗੜ ਕੇ, ਉਸੇ ਤਰ੍ਹਾਂ ਜਦੋਂ ਮਨ ਨੂੰ ਗੁਰੂ ਦੀ ਸਿੱਖਿਆ ਯਾਨੀ ਉਸ ਕਸਵੱਟੀ ਤੇ ਲਾਇਆ ਜਾਂਦਾ ਹੈ, ਤਾਂ ਉਹਦੀਆਂ ਕਮੀਆਂ, ਉਹਦਾ ਖੋਟ, ਉਹ ਪਰਖਿਆ ਜਾਂਦਾ ਹੈ ਤੇ ਦੂਰ ਹੁੰਦਾ ਹੈ।
ਹਾਂਜੀ ਹਾਂਜੀ। ਅੱਛਾ।
ਤੇ ਨਤੀਜਾ ਮਨ ਸ਼ੁੱਧ ਹੋ ਜਾਂਦਾ ਹੈ, ਚਮਕਦਾ ਕੀਮਤੀ ਸੋਨਾ ਬਣ ਜਾਂਦਾ ਹੈ। ਕੰਚਨ ਸੋ ਵਿੰਨਾ।
ਵਾਹ, ਮਤਲਬ ਇਹ ਪਰਖ ਅਸਲ ਵਿੱਚ ਸ਼ੁੱਧ ਕਰਨ ਲਈ ਹੈ।
ਬਿਲਕੁਲ, ਇਹ ਅੰਦਰੂਨੀ ਨਿਖਾਰ ਦੀ ਗੱਲ ਹੈ।
ਠੀਕ ਹੈ, ਫਿਰ ਅਗਲੀ ਤੁਕ, ਗੁਰਮੁਖ ਰੰਗ ਚਲੂਲਿਆ ਮੇਰਾ ਮਨ ਤਨੋ ਭਿੰਨਾ। ਪਹਿਲਾਂ ਮਨ ਸ਼ੁੱਧ ਹੋਇਆ, ਹੁਣ ਗੁਰਮੁਖ ਹੋ ਕੇ ਰੰਗ ਚਲੂਲਿਆ। ਇਹ ਚਲੂਲ ਰੰਗ, ਗੂੜਾ ਲਾਲ ਰੰਗ, ਇਹਦਾ ਕੀ ਖਾਸ ਮਹੱਤਵ ਹੈ?
ਹਾਂਜੀ, ਗੁਰਮੁਖ ਤਾਂ ਹੋ ਗਿਆ ਉਹ ਜੋ ਗੁਰੂ ਦੇ ਰਾਹ ਤੇ ਚੱਲੇ, ਤੇ ਚਲੂਲ ਰੰਗ ਹੁੰਦਾ ਹੈ ਗੂੜਾ ਪੱਕਾ ਲਾਲ ਰੰਗ। ਅਕਸਰ ਇਹਨੂੰ ਬਹੁਤ ਡੂੰਘੇ ਸਥਾਈ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ।
ਅੱਛਾ, ਗੂੜੇ ਪਿਆਰ ਦਾ।
ਹਾਂਜੀ, ਸੋ ਗੁਰੂ ਦੇ ਰਾਹ ਤੇ ਚੱਲ ਕੇ ਜੀਵ ਉਸ ਇਲਾਹੀ ਪਿਆਰ ਦੇ ਪੱਕੇ ਰੰਗ ਵਿੱਚ ਰੰਗਿਆ ਜਾਂਦਾ ਹੈ। ਤੇ ਇਸ ਹਾਲਤ ਵਿੱਚ ਸਿਰਫ ਮਨ ਨਹੀਂ, ਸਰੀਰ ਵੀ, ਤਨੋਂ, ਉਹ ਵੀ ਉਸ ਆਤਮਿਕ ਖੁਸ਼ੀ, ਉਸ ਪਿਆਰ ਨਾਲ ਭਿੱਜ ਜਾਂਦਾ ਹੈ। ਭਿੰਨਾ।
ਭਾਵੇਂ ਪੂਰਾ ਵਜੂਦ ਹੀ ਪ੍ਰਭਾਵਿਤ ਹੁੰਦਾ ਹੈ, ਮਨ ਵੀ ਤੇ ਤਨ ਵੀ।
ਬਿਲਕੁਲ, ਇੱਕ ਸੰਪੂਰਨ ਅਨੁਭਵ।
ਤੇ ਆਖਰੀ ਤੁਕ, ਜਨ ਨਾਨਕ ਮੁਸਕ ਝਕੋਲਿਆ ਸਭ ਜਨਮ ਧੰਨ ਧੰਨਾ। ਇੱਥੇ ਮੁਸਕ ਦੀ ਗੱਲ ਹੈ, ਖੁਸ਼ਬੂ ਦੀ। ਇਹ ਕਿਵੇਂ ਪੂਰੇ ਜੀਵਨ ਨੂੰ ਸਫਲ ਬਣਾ ਦਿੰਦੀ ਹੈ?
ਮੁਸਕ ਦਾ ਮਤਲਬ ਹੈ ਮਹਿਕ, ਖਾਸ ਕਰਕੇ ਜਿਵੇਂ ਕਸਤੂਰੀ ਦੀ ਹੁੰਦੀ ਹੈ, ਤੇਜ਼ ਤੇ ਫੈਲਣ ਵਾਲੀ।
ਇੱਥੇ ਪ੍ਰਭੂ ਦੇ ਨਾਮ ਦੀ, ਉਹਦੇ ਗੁਣਾਂ ਦੀ ਮਹਿਕ ਹੈ।
ਹਾਂਜੀ।
ਤੇ ਝਕੋਲਿਆ ਮਤਲਬ ਪੂਰੀ ਤਰ੍ਹਾਂ ਉਸ ਮਹਿਕ ਨਾਲ ਭਰ ਜਾਣਾ, ਸੁਗੰਧਿਤ ਹੋ ਜਾਣਾ।
ਜਦੋਂ ਦਾਸ ਜਨ ਨਾਨਕ ਇਸ ਨਾਮ ਦੀ ਮਹਿਕ ਨਾਲ ਇੰਜ ਭਰ ਜਾਂਦਾ ਹੈ, ਤਾਂ ਉਹਨੂੰ ਆਪਣਾ ਸਾਰਾ ਜੀਵਨ, ਇਹ ਮਨੁੱਖਾ ਜਨਮ ਸਫਲ ਲੱਗਦਾ ਹੈ। ਧੰਨ ਧੰਨਾ।
ਅੱਛਾ, ਮਤਲਬ ਪੂਰੀ ਸੰਤੁਸ਼ਟੀ।
ਹਾਂਜੀ, ਇਹ ਸੰਤੁਸ਼ਟੀ ਤੇ ਸਫਲਤਾ ਦੀ ਸਿਖਰਲੀ ਅਵਸਥਾ ਹੈ।
ਤਾਂ ਜੇ ਆਪਾਂ ਸਾਰ ਕੱਢੀਏ, ਇਹ ਛੰਤ ਇੱਕ ਤਰ੍ਹਾਂ ਨਾਲ ਪੂਰੇ ਅਧਿਆਤਮਿਕ ਸਫ਼ਰ ਨੂੰ ਬਿਆਨ ਕਰਦਾ ਹੈ। ਨਾਮ ਅੰਮ੍ਰਿਤ ਤੋਂ ਸ਼ੁਰੂ ਹੋ ਕੇ ਗੁਰੂ ਦੀ ਸਿੱਖਿਆ ਦੀ ਕਸਵੱਟੀ ਤੇ ਪਰਖ, ਫਿਰ ਇਲਾਹੀ ਪ੍ਰੇਮ ਵਿੱਚ ਰੰਗੇ ਜਾਣਾ,
ਹਾਂਜੀ, ਤੇ ਅਖੀਰ ਵਿੱਚ ਉਸ ਨਾਮ ਦੀ ਖੁਸ਼ਬੂ ਨਾਲ ਭਰ ਕੇ ਜੀਵਨ ਦੀ ਸਫਲਤਾ ਮਹਿਸੂਸ ਕਰਨਾ।
ਇਹ ਦੱਸਦਾ ਹੈ ਕਿ ਕਿਵੇਂ ਗੁਰੂ ਦੀ ਅਗਵਾਈ ਨਾਲ ਇੱਕ ਆਮ ਇਨਸਾਨ ਅੰਦਰੂਨੀ ਸ਼ੁੱਧਤਾ, ਗੂੜ੍ਹਾ ਪ੍ਰੇਮ ਤੇ ਆਖਿਰਕਾਰ ਪਰਮ ਆਨੰਦ ਤੇ ਜੀਵਨ ਦੀ ਸਾਰਥਕਤਾ ਤੱਕ ਪਹੁੰਚ ਸਕਦਾ ਹੈ।
ਪਰ ਇਸ ਸਭ ਤੋਂ ਇੱਕ ਸਵਾਲ ਮਨ ਵਿੱਚ ਆਉਂਦਾ ਹੈ, ਇੱਕ ਵਿਚਾਰ ਉੱਠਦਾ ਹੈ ਕਿ ਜਦੋਂ ਕਿਸੇ ਦਾ ਮਨ ਤਨ ਇਸ ਮੁਸਕ ਨਾਲ, ਇਸ ਅੰਦਰੂਨੀ ਖੁਸ਼ੀ ਤੇ ਸਫਲਤਾ ਦੇ ਅਹਿਸਾਸ ਨਾਲ ਭਰ ਜਾਂਦਾ ਹੈ, ਤਾਂ ਇਹ ਅਵਸਥਾ ਉਹਦੇ ਰੋਜ਼ ਦੇ ਕੰਮਾਂ ਵਿੱਚ, ਉਹਦੀ ਕਿਰਤ ਵਿੱਚ ਤੇ ਦੂਜਿਆਂ ਨਾਲ ਉਹਦੇ ਵਰਤਾਓ ਵਿੱਚ ਕਿਵੇਂ ਛਲਕਦੀ ਹੋਵੇਗੀ?
ਹਾਂਜੀ। ਹਾਂ, ਇਹ ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹ ਅੰਦਰ ਦੀ ਸੁਗੰਧ ਬਾਹਰਲੇ ਜੀਵਨ ਨੂੰ ਕਿਵੇਂ ਮਹਿਕਾਉਂਦੀ ਹੋਵੇਗੀ, ਇਹ ਵਿਚਾਰਨਯੋਗ ਹੈ।
waheguru ਜੀ ਕਾ ਖਾਲਸਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।